ਅਮਰੀਕਾ ਵੱਲੋਂ 119 ਭਾਰਤੀਆਂ ਨੂੰ ਰਿਪੋਰਟ ਜਿਹੜਾ ਉਹ ਕੀਤਾ ਗਿਆ ਉਹਨਾਂ ਵਿੱਚੋਂ ਇੱਕ ਨੌਜਵਾਨ ਫਰੋਇਪੁਰ ਦੇ ਸਰਹੱਦੀ ਪਿੰਡ ਚਾਂਦੀਵਾਲੇ ਦਾ ਰਹਿਣ ਵਾਲਾ ਤਾਂ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ ਤੇ ਪਰਿਵਾਰ ਨੇ ਦੱਸਿਆ ਕਿ 23 ਦਿਨਾਂ ਵਿੱਚ ਉਹਨਾਂ ਦਾ ਪੁੱਤ ਅਲੱਗ-ਅਲੱਗ ਦੇਸ਼ਾਂ ਵਿੱਚੋਂ ਹੁੰਦਾ ਹੋਇਆ ਡੌਂਕੀ ਲਗਾ ਕੇ ਅਮਰੀਕਾ ਪਹੁੰਚਿਆ ਸੀਗਾ ਪਰ ਉੱਥੇ ਪੁਲਿਸ ਵੱਲੋਂ ਉਸਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਗਿਆ ਤੇ ਉਸਨੂੰ ਰਿਪੋਰਟ ਜਿਹੜਾ ਉਹ ਕਰ ਦਿੱਤਾ ਗਿਆ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਨੌਜਵਾਨ ਦੇ ਘਰ ਦੀਆਂ ਹਨ ਪਰਿਵਾਰ ਦਾ ਰੂਗੋ ਬੁਰਾ ਹਾਲਾ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ ਅਤੇ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀਗਾ ਪਰ ਉੱਥੋਂ ਦੀ ਸਰਕਾਰ ਨੇ ਉਸ ਨੂੰ ਰਿਪੋਰਟ ਜਿਹੜਾ ਉਹ ਕਰ ਦਿੱਤਾ ਤੇ ਹੁਣ ਉਹ ਕਰਜ਼ੇ ਹੇਠ ਦਬ ਚੁੱਕੇ ਆ ਉਹਨਾਂ ਵੱਲੋਂ ਮਦਦ ਦੀ ਗੁਹਾਰ ਜਿਹੜੀ ਉਹ ਲਗਾਈ ਜਾ ਰਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਦੀ ਵਿੱਤ ਵਦ ਮਦਦ ਜਿਹੜੀ ਹੈ ਉਹ ਕੀਤੀ ਜਾਵੇ ਤੇ ਇਸ ਪੂਰੇ ਮਾਮਲੇ ਤੇ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਸਹੁਰਾ ਜੀ ਮੈਂ ਬਿੰਦ ਚੰਦੀ ਵਾਲ ਦੇ ਰਹਿਣ ਵਾਲਾ ਤਾਂ ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਬਾਰਡਰ ਕ로ਸ ਕੀਤਾ ਹੈ ਅਮਰੀਕਾ ਦਾ ਕਿਵੇਂ ਤੁਸੀਂ ਉੱਥੇ ਫੜੇ ਗਏ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਜਿੱਦਾਂ ਹੀ ਅਸੀਂ ਬਾਰਡਰ ਕ로ਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਤਿੰਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਹੈ ਅਸੀਂ ਜਿੱਦਾਂ ਰੋਡ ਤੇ ਚੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਤੇ ਫੜ ਕੇ ਸਾਨੂੰ ਚੌਂਗੀ ਲੈ ਗਏ ਉੱਥੇ 2-3 ਘੰਟੇ ਰੋ ਗਿਆ ਉਸ ਬਾਅਦ ਸਾਨੂੰ ਕੈਂਪ ਵਿੱਚ ਲੈ ਗਿਆ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਉਸ ਤੋਂ ਬਾਅਦ ਸਾਨੂੰ ਕੈਂਪਸ ਛੱਡਤਾ 15-18 ਦਿਨ ਸਾਨੂੰ ਉੱਥੇ ਵਿੱਚੇ ਰੱਖਿਆ ਕੋਈ ਸਾਡੇ ਬਿਆਨ ਨਹੀਂ ਹੋਏ ਕੋਈ ਕੁਝ ਨਹੀਂ ਹੋਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਅੱਛੀ ਆਏ ਪਰਸੋ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗਿਆਂ ਤੇ ਸਾਨੂੰ ਜਦੋਂ ਫਲਾਈਟ 'ਚ ਬੈਠਾ ਉਦੋਂ ਨਾਲੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਬਾਸ ਭੇਜਣ ਲੱਗਿਆਂ ਤਾ ਤੁਸੀਂ ਇੱਥੋਂ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮੱਗਲ ਭੇਜੇ ਕੋਈ ਜ਼ਮੀਨ ਦਾ ਇਹਦੇ ਵਿੱਚ ਕਿੰਨੇ ਤਕਰੀਬਨ 45-40 ਲੱਖ ਰੁਪਏ ਲੱਗੇ ਕਿੱਥੋਂ ਲਿਆ ਪੈਸਾ ਜ਼ਮੀਨੇ ਵਿੱਚ ਹੀ ਦੋ ਕਿਲੇ ਕੋਈ ਰਿਸ਼ਤੇਦਾਰ ਦਾ ਫੜ ਕੇ ਵਿਆਹ ਚੱਕਿਆ ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ ਕੀ ਕਿੰਨੀ ਗੱਲ ਹੋਈ ਗਵਰਨਮੈਂਟ ਨੇ ਇਹੋ ਕਿਹਾ ਵੀ ਵਾਅਦਾ ਹੈ ਇਸ ਕਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਹੋ ਅਸੀਂ ਹੁਣ ਇਹੋ ਹੀ ਜਾਣੇ ਵੀ ਸਾਡੀ ਵਾਧਵਾਦ ਮਦਦ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚਾਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉਥੋਂ ਦੀ ਸਰਕਾਰ ਦੇ ਜਿੱਦਾਂ ਦੇ ਰੂਲ ਸਾਨੂੰ ਵਾਪਸ ਭੇਜ ਦਿੱਤਾ ਕਿ ਇੰਡੀਆ ਤੁਸੀਂ ਇਧਰੋਂ ਕਦੋਂ ਗਏ ਸੀਗੇ ਤੇ ਕਿਵੇਂ ਕਿੰਨੇ ਚਿਰ ਚੋਂ ਉਥੇ ਤੁਸੀਂ ਪਹੁੰਚੇ ਮੈਂ ਤਾਂ 17 ਦਸੰਬਰ ਨੂੰ ਗਿਆ ਸੀਗਾ ਤੇ तकरीबन ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬਰੋਟੋਕੋਲ ਕਰ ਲਿਆ ਸੀ ਕਿਹੜੇ ਰੂਟ ਤੋਂ ਨਹੀਂ ਕਿਧਰੋਂ ਦੀ ਗਏ ਸੀ ਤੁਸੀਂ ਇਤੋਂ ਕੱਲ ਇੰਡੀਆ ਚੋਂ ਕਿੱਧਰ ਗਏ ਇਤੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਹਫਤਾ ਲੈ ਕੇ ਵਾਪਸ ਆ ਬੰਬੇ 10 ਦਿਨ ਬੰਬੇ ਰੁਕਿਆ ਬੰਬੇ ਤੋਂ ਐਸਟਾਡਮ ਐਸਟਾਡਮ ਤੋਂ ਪੁਨਾਮਾ ਗਿਆ ਸੀਗਾ ਪੁਨਾਮਾ ਤੋਂ ਤਾਪਾਚੁਲਾ ਤਾਪਾਚੁਲਾ ਤੋਂ ਮੁਕਸੀਕੋ ਸਿਟੀ ਮੁਕਸੀਕੋ ਸਿਟੀ ਤੋਂ ਚेन 4 ਦਿਨ ਲੱਗੇ ਉਹਨੇ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕਰਾਸ ਕਰਾਇਆ ਬਾਰਡਰ ਕਿਹੜਾ ਉੱਪਰੋਂ ਕਰਾਸ ਕਰਾਇਆ ਜਾਂ ਕਿ ਤੋਂ ਨਹੀਂ ਨਹੀਂ ਬਾਰਡਰ ਨੀਚੋਂ ਹੈ ਤਾਰ ਸੀਗੀ ਤਾਰ ਦੇ ਨੀਚੋਂ ਟਪਾਤਾ ਸੀ ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ ਟੋਟਲ ਮੈਨੂੰ ਘਰ ਨਿਕਲਦਿਆਂ ਤੋਂ ਅੱਜ ਤੱਕ ਮੈਨੂੰ ਤਕਰੀਬਨ 2 ਕੋ ਮਹੀਨੇ ਹੋ ਗਏ ਤੁਸੀਂ ਉੱਥੇ ਅਮਰੀਕਾ ਗਵਰਨਮੈਂਟ ਨੂੰ ਰਿਕਵੈਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਉਹਨਾਂ ਨੂੰ ਅਸੀਂ ਬਹੁਤ ਰਿਕਵੈਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੇ ਰੀਲੀਜ਼ ਕਰ ਦਾਂਗੇ ਨੈਕਸਟ ਕੈਂਪਸ ਹਟ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਤੱਕਾ ਕੀਤਾ ਹੱਥਕੜੀਆਂ ਵੀ ਲੱਗਾਈ ਹਾਂ ਜੀ ਹਾਂ ਜੀ ਉਹਨਾਂ ਸਾਡੇ ਪੈਰਾਂ ਤੇ ਹੱਥਕੜੀਆਂ ਲਾਈਆਂ ਇੱਦਾਂ ਸੰਗਲ ਪਾਏ ਹੋਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਅਸੀਂ ਬਾਰਡਰ ਕਰਾਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ ਸਾਡੇ ਨਾਲ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਠੀਕ ਹੈ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੁੰਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਤੋਂ ਅਸੀਂ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੂਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਹੀ ਧੱਕਾ ਕੀਤਾ ਇੰਡੀਅਨ ਨਾਲ ਲੋਕਾਂ ਨੇ ਆਪਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਏ ਸੀ ਕਿ ਚਲ ਕੁਝ ਬਣ ਜਾਏਗਾ ਮਾਪਿਆਂ ਲਈ ਕੁਝ ਸੌਖੇ ਹੋ ਜਾਣਗੇ ਪਰ ਨਹੀਂ ਹੋਰ ਗੱਲ ਬਣੀ ਨਹੀਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੌਰਵ ਜੀ ਇਹਦਾ ਨਾਮ ਸੌਰਵ ਜੀ ਅਸੀਂ ਅਮਰੀਕਾ ਕਿੱਥੇ ਗਏ ਸੀ ਕਿਵੇਂ ਪਹੁੰਚਿਆ ਸੀ ਅਸੀਂ ਜੰਟੜਾ ਹੀ ਪਹੁੰਚਿਆ ਸੀ ਜੰਟ ਕਹਿੰਦਾ ਸੀ ਵੀ ਇੱਕ ਨੰਬਰ ਹੀ ਪਹੁੰਚਾਂਗੇ ਉਹਨਾਂ ਦੇ ਅੱਗੇ ਜਾ ਕੇ ਦੇ ਕੋਈ ਜਮੀਨ ਸੀ ਜਮੀਨ ਕੋਈ ਪਹਿਲੀ ਗਾਣੇ ਰੱਖੀ ਕੋਈ ਵਿਆਜ ਤੇ ਪੈਸੇ ਚੁੱਕ ਕੇ ਵਿਆਹ ਤੇ ਕੋਲ ਕੋਲੇ ਰਿਸ਼ਤੇਦਾਰਾਂ ਕੋਲ ਫੜੇ ਗਈ ਤਾਂ ਅੱਜ ਤੁਹਾਡਾ ਬੇਟਾ ਵਾਪਸ ਆਇਆ ਕਿਵੇਂ ਲੱਗ ਰਿਹਾ ਹੈ ਅੱਜ ਸਾਨੂੰ ਬਹੁਤ ਮਸੂਰ ਹੋ ਰਿਹਾ ਜੀ ਬੇਟਾ ਸਾਡਾ ਘਰ ਆ ਗਿਆ ਬਹੁਤ ਦੁੱਖ ਦੀ ਗੱਲ ਹੈ ਇਹ ਤਾਂ ਮਾਂ ਤੇ ਸਾਰੇ ਹਾਂ ਹਿਤਾ ਮਾਂ ਤੇ ਨੇ ਸਾਰੇ ਵਾਤੇ ਤੇ ਜਾ ਸੀ ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ ਚੱਲ ਕਰਦਾ ਸੱਖਾ ਹੋਏਗਾ ਕੁਲ ਇਨਾ ਕਰਜ਼ਾ ਤੁਹਾਡੇ ਸਿਰ ਚੜ ਗਿਆ ਹੈਗਾ ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ ਅਸੀਂ ਇਹ ਹਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ ਜਿਹੜਾ ਕਰਜ਼ਾ ਸਿਰ ਚੜਿਆ ਕੋਈ ਹੁਣ ਆ ਜਾਏਗਾ ਪਾਸ ਆਮ ਦਾ ਲੜਕਾ ਜੀ ਜਗਿੰਦਰ ਸਿੰਘ ਦਾ ਜੀ ਤੇ ਇਹ ਅਮਰੀਕਾ ਗਿਆ ਸੀਗੇ ਜੀ ਕਿੰਨੇ ਪੈਸੇ ਲਾ ਕੇ ਗਿਆ ਸੀ 50 ਲੱਖ ਤਕਰੀਬ ਲੱਗ ਗਏ ਤਾਂ ਕਿਵੇਂ ਹੁਣ ਵਾਪਸ ਆ ਗਿਆ ਤਾਂ ਕੀ ਮੰਗਤ ਮੰਗ ਕਰਦੇ ਆ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ ਜੇ ਸਰਕਾਰਾਂ ਰੋਜ਼ਗਾਰ ਦੇਣ ਇਥੇ ਇਹ ਬੱਚੇ ਜਾਣ ਕਿਉਂ ਜਾਣ ਕਿਉਂ ਤੇ ਸਰਕਾਰਾਂ ਕੰਮ ਨਹੀਂ ਦੇ ਰਹੀ ਤੇ ਕੰਮ ਨਹੀਂ ਹੈਗੇ ਜੀ ਕੋਈ ਜੇ ਕੋਈ ਪੈਸੇ ਲਾ ਕੇ 40 50 ਲੱਖੇ ਤੇ ਕੰਮ ਸ਼ੁਰੂ ਕਰਦਾ ਉਹ ਕੰਮ ਇਥੇ ਚੱਲਦੇ ਨਹੀਂ ਜੀ ਤੇ ਅਸੀਂ ਤਾਂ ਇਹ ਕਹਿੰਨੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾਵੇ ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ ਉਹਨਾਂ ਨੂੰ ਵੀ ਜਿਹੜੇ ਤੇ ਨੌਜਵਾਨ ਫਿਰਦੇ ਸਾਰੇ ਸਾਰਿਆਂ ਨੂੰ ਕੰਮ ਲਾਇਆ ਜਾਵੇ ਦਿੱਤਾ ਜਾਵੇ ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ